ਪੰਜਾਬੀ ਵਿੱਚ ਮੂਵੀ ਐਕਸਪਲੇਨ। ਤਾਂ ਮੂਵੀ ਸ਼ੁਰੂ ਹੁੰਦੀ ਹੈ, ਸਾਨੂੰ ਇੱਕ ਸਾਇੰਟਿਸਟ ਦੇ ਨਾਲ ਉਹਦੀ ਕੁੜੀ ਰੇ ਨੂੰ ਦਿਖਾਇਆ ਜਾਂਦਾ ਹੈ,
ਜਿਨ੍ਹਾਂ ਦੇ ਚਿਹਰੇ ਤੇ ਅਜੀਬ ਜਿਹਾ ਦਾਗ ਸੀ। ਸਾਇੰਟਿਸਟ ਨੇ ਆਪਣੇ ਕਮਰੇ ਵਿੱਚ ਲੈਬ ਬਣਾਈ ਹੋਈ ਸੀ ਤੇ ਉਹ ਕਿਸੇ ਐਕਸਪੈਰੀਮੈਂਟ ਤੇ ਲਗਾਤਾਰ ਕੰਮ ਕਰ ਰਿਹਾ ਸੀ। ਇਸੇ ਦੌਰਾਨ ਰੇ ਕਾਪੀ ਦੇ ਪੇਜ ਤੇ ਫੁੱਲ ਡਰਾਅ ਕਰ ਰਹੀ ਸੀ, ਜਿਸ ਨੂੰ ਕ੍ਰੌਪ ਕਿਹਾ ਜਾਂਦਾ।
ਪਿਤਾ ਫੁੱਲ ਦੀ ਅਜੀਬ ਸ਼ਕਤੀ ਬਾਰੇ ਦੱਸਦਾ ਹੈ ਕਿ ਇਹਦੀ ਹੀਲਿੰਗ ਪਾਵਰ ਬਹੁਤ ਜ਼ਿਆਦਾ ਹੈ
ਤੇ ਜੰਗਲ ਦੇ ਵਿੱਚੋਂ ਵਿੱਚ ਉੱਗਿਆ ਹੋਇਆ ਮਿਲਦਾ ਹੈ। ਉਹ ਦੱਸਦਾ ਹੈ ਕਿ ਉਸਨੇ ਕਈ ਵਾਰ ਇਸ ਨੂੰ ਆਪਣੇ ਐਕਸਪੈਰੀਮੈਂਟਾਂ ਵਿੱਚ ਵਰਤਿਆ ਹੈ। ਕਾਫੀ ਮਿਹਨਤ ਤੋਂ ਬਾਅਦ ਸਾਇੰਟਿਸਟ ਇੱਕ ਸੀਰਮ ਤਿਆਰ ਕਰ ਲੈਂਦਾ ਹੈ, ਜਿਸ ਨਾਲ ਉਹ ਆਪਣੇ ਮੂੰਹ ਦੇ ਦਾਗ ਦਾ ਇਲਾਜ ਕਰ ਸਕਦਾ ਸੀ ਤੇ ਦੋ ਸਕਿਨ ਦੇ ਟੁਕੜਿਆਂ ਨੂੰ ਆਪਸ ਵਿੱਚ ਜੋੜ ਸਕਦਾ ਹੈ। ਫਿਰ ਉਹ ਸਕਿਨ ਦੇ ਟੁਕੜੇ ਨੂੰ ਲੈ ਕੇ ਉੱਤੇ ਸੀਰਮ ਲਾ ਕੇ ਤੇ ਆਪਣੇ ਦਾਗ ਵਾਲੀ ਜਗ੍ਹਾ ਤੇ ਲਾ ਲੈਂਦਾ ਹੈ। ਹੌਲੀ ਹੌਲੀ ਸਕਿਨ ਦਾ ਉਹ ਟੁਕੜਾ ਆਪਣੇ ਆਪ ਗਰੋ ਕਰਨ ਲੱਗ ਜਾਂਦਾ ਹੈ। ਹੌਲੀ ਹੌਲੀ ਉਹ ਸਕਿਨ ਉਹਦੇ ਪੂਰੇ ਮੂੰਹ ਨੂੰ ਕਵਰ ਕਰਨ ਲੱਗ ਜਾਂਦੀ ਹੈ। ਇਹ ਦੇਖ ਕੇ ਉਹ ਕਾਫੀ ਡਰ ਜਾਂਦਾ ਹੈ ਤੇ ਉਹਦਾ ਦਿਲ ਵੀ ਨਹੀਂ ਸੀ ਕਿ ਇੱਦਾਂ ਕੁਝ ਹੋਵੇ। ਉਹ ਸਿਰਫ ਆਪਣਾ ਮੂੰਹ ਦਾ ਦਾਗ ਖਤਮ ਕਰਨਾ ਚਾਹੁੰਦਾ ਸੀ।
ਸਕਿਨ ਨੇ ਉਹਦਾ ਮੂੰਹ ਪੂਰਾ ਕਵਰ ਕਰ ਲਿਆ ਸੀ। ਇਹ ਦੇਖ ਕੇ ਸਾਇੰਟਿਸਟ ਡਰ ਜਾਂਦਾ ਹੈ ਤੇ ਬਾਰ-ਬਾਰ ਆਪਣੇ ਹੋਠਾਂ ਹੋਠਾਂ ਉੱਤੇ ਕੱਟ ਲਾਉਂਦਾ ਹੈ। ਸਕਿਨ ਫੇਰ ਜੁੜ ਜਾਂਦੀ ਹੈ ਤੇ ਫੇਰ ਕੱਟ ਲਾਉਂਦਾ ਹੈ। ਇਹ ਦੇਖ ਕੇ ਰੇ ਬਹੁਤ ਡਰ ਜਾਂਦੀ ਹੈ ਤੇ ਇਸੇ ਡਰ ਦੇ ਚੱਕਰ 'ਚ ਘਬਰਾਹਟ ਕਰਕੇ ਰੇ ਆਪਣੇ ਪਾਪਾ
ਇਸੇ ਕਰਕੇ ਰੇ ਆਪਣੇ ਪਾਪਾ ਨੂੰ ਸਟੈਬ ਕਰ ਕਰਕੇ ਮਾਰ ਦਿੰਦੀ ਹੈ।
ਪਿਤਾ ਦੀ ਮੌਤ ਦੇ ਬਾਅਦ ਰੇ ਇਕੱਲਾ ਰਹਿ ਜਾਂਦੀ ਹੈ ਤੇ ਉਹ ਖੁਦ ਨੂੰ ਬਹੁਤ ਇਕੱਲਾ ਮਹਿਸੂਸ ਕਰਦੀ ਹੈ। ਸੀਨ ਸ਼ਿਫਟ ਹੁੰਦਾ ਹੈ, ਰੇ ਵੱਡੀ ਹੋ ਜਾਂਦੀ ਹੈ। ਉਹ ਪੜ੍ਹਨ ਵਿੱਚ ਬਹੁਤ ਤੇਜ਼ ਹੋਣ ਕਰਕੇ ਆਪਣੇ ਡੈਡ ਵਾਂਗੂ ਸਾਇੰਟਿਸਟ ਬਣਦੀ ਹੈ ਤੇ ਉਹਨੂੰ ਯੂ ਐਸ ਏ ਦੇ ਇੱਕ ਕਾਲਜ ਵਿੱਚ ਐਡਮਿਸ਼ਨ ਮਿਲ ਜਾਂਦੀ ਹੈ। ਉਹ ਆਪਣਾ ਘਰ ਛੱਡ ਕੇ ਯੂ ਐਸ ਵਿੱਚ ਪੜ੍ਹਨ ਲਈ ਚਲੇ ਗਈ, ਜਿੱਥੇ ਉਹ ਆਪਣੀ ਆਂਟੀ ਦੇ ਕੋਲ ਰਹਿੰਦੀ ਹੈ। ਆਂਟੀ ਦੀ ਇੱਕ
ਕੁੜੀ ਸੀ ਐਂਜੀ।
ਉਸ ਨੂੰ ਰੇ ਬਿਲਕੁਲ ਪਸੰਦ ਨਹੀਂ ਸੀ, ਕਿਉਂਕਿ ਰੇ ਨਾਲ ਉਸ ਨੂੰ ਆਪਣਾ ਰੂਮ ਸ਼ੇਅਰ ਕਰਨਾ ਸੀ। ਐਂਜੀ ਨੇ ਆਉਂਦੇ ਹੀ ਰੂਮ ਦੇ ਅੰਦਰ ਇੱਕ ਮੰਦਰ ਬਣਾ ਲਿਆ, ਜਿਸ ਵਿੱਚ ਉਸਨੇ ਆਪਣੇ ਪਾਪਾ ਦੀ ਫੋਟੋ ਰੱਖ ਕੇ ਉਸ ਨੂੰ ਪੂਜਣਾ ਸ਼ੁਰੂ ਕਰ ਦਿੱਤਾ। ਉਹ ਆਪਣੇ ਡੈਡ ਦੇ ਰਿਸਰਚ ਵਾਲੇ ਨੋਟ ਵੀ ਨਾਲ ਲਿਆਈ ਸੀ, ਕਿਉਂਕਿ ਉਹ ਆਪਣੇ ਪਿਤਾ ਵਾਲਾ ਐਕਸਪੈਰੀਮੈਂਟ ਹੀ ਅੱਗੇ ਚਾਲੂ ਕਰਨਾ ਚਾਹੁੰਦੀ ਸੀ, ਜਿਸ ਕਰਕੇ ਉਸਕੇ ਡੈਡੀ ਮਾਰੇ ਗਏ ਸੀ। ਅਗਲੇ ਦਿਨ ਰੇ ਯੂਨੀਵਰਸਿਟੀ ਵਿੱਚ ਜਾਂਦੀ ਹੈ ਤੇ ਰਸਤੇ ਵਿੱਚ ਉਸਨੂੰ ਇੱਕ ਹੋਮਲੈਸ ਪਰਸਨ ਦਿਖਦਾ ਹੈ, ਜਿਸ ਦਾ ਚਿਹਰਾ ਬਹੁਤ ਜ਼ਿਆਦਾ ਖਰਾਬ ਸੀ ਤੇ ਰੇ ਉਹਨੂੰ ਦੇਖਦੀ ਰਹਿੰਦੀ ਹੈ ਤੇ ਬਾਅਦ ਵਿੱਚ ਉਸ ਤੋਂ ਆਪਣਾ ਯੂਨੀਵਰਸਿਟੀ ਦਾ ਰਸਤਾ ਪੁੱਛਦੀ ਹੈ ਤੇ ਉਹ ਹੋਮਲੈਸ ਪਰਸਨ ਵੀ ਉਸ ਪਰਸਨ ਵੀ ਉਸਨੂੰ ਰਸਤਾ ਦੱਸ ਦਿੰਦਾ ਹੈ ਤੇ ਰੇ ਤੇ ਸਕੂਲ ਪਹੁੰਚਣ 'ਤੇ ਰੇ ਦਾ ਬਹੁਤ ਵਧੀਆ ਸਵਾਗਤ ਹੁੰਦਾ ਹੈ। ਕਲਾਸ ਟੀਚਰ ਦੱਸਦਾ ਹੈ ਕਿ ਉਸਨੇ ਸੌ ਸੌ ਵਿੱਚੋਂ ਸੌ ਅੰਕ ਪ੍ਰਾਪਤ ਕੀਤੇ ਨੇ ਐਡਮਿਸ਼ਨ ਲੈਣ ਲਈ ਟੈਸਟ ਵਿੱਚੋਂ।
ਕਲਾਸ ਤੋਂ ਬਾਅਦ ਉਹ ਸਾਇੰਸ ਲੈਬ ਜਾਂਦੀ ਹੈ, ਜਿੱਥੇ ਉਹ ਕੁਝ ਸਮਾਨ ਲੈਣ ਲੱਗਦੀ ਹੈ। ਅਜਿਹਾ ਕਰਦੇ ਨੂੰ ਉਸਦਾ ਸਾਇੰਸ ਟੀਚਰ ਦੇਖ ਲੈਂਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਅਜਿਹਾ ਤੂੰ ਨਹੀਂ ਕਰ ਸਕਦੀ, ਕੋਈ ਸਮਾਨ ਇੱਥੋਂ ਬਿਨਾਂ ਇਜਾਜ਼ਤ ਤੋਂ ਨਹੀਂ ਲੈ ਸਕਦੀ। ਜੇਕਰ ਤੂੰ ਕੁਛ ਲੈਣਾ ਚਾਹੁੰਦੀ ਹੈ ਤਾਂ ਤੈਨੂੰ ਇੱਥੇ ਮੇਰਾ ਅਸਿਸਟੈਂਟ ਬਣਨਾ ਪੈਣਾ, ਤਾਂ ਹੀ ਤੂੰ ਸਮਾਨ ਲੈ ਸਕਦੀ ਹੈ। ਰੇ ਦੱਸਦੀ ਹੈ ਕਿ ਉਸਦੇ ਫਾਦਰ ਵੀ ਸਾਇੰਟਿਸਟ ਸੀ ਤੇ ਉਹ ਆਪਣੇ ਪਾਪਾ ਦੁਆਰਾ ਕੀਤੇ ਹੋਏ ਐਕਸਪੈਰੀਮੈਂਟਾਂ ਬਾਰੇ ਉਸਨੂੰ ਦੱਸਦੀ ਹੈ ਤੇ ਆਪਣੇ ਟੀਚਰ ਨੂੰ ਉਹ ਬੁੱਕ ਵੀ ਦੇ ਦਿੰਦੀ ਹੈ। ਟੀਚਰ ਬਹੁਤ ਹੈਰਾਨ ਹੁੰਦਾ ਹੈ ਉਸਦੀ ਬੁੱਕ ਦੇਖ ਕੇ ਤੇ ਉਸਨੂੰ ਪਤਾ ਲੱਗਦਾ ਹੈ ਕਿ ਪੈਸੇ ਨਾ ਮਿਲਣ ਕਾਰਨ ਉਹਦੇ ਬਹੁਤ ਜ਼ਿਆਦਾ ਐਕਸਪੈਰੀਮੈਂਟ ਰੁਕ ਗਏ ਸੀ ਤੇ ਟੀਚਰ ਬਹੁਤ ਹੈਰਾਨ ਹੁੰਦਾ।
ਸੀਨ ਸ਼ਿਫਟ ਹੁੰਦਾ ਹੈ ਤੇ ਐਂਜੀ ਨੂੰ ਦਿਖਾਉਂਦੇ ਹੈ ਤੇ ਉਹ ਆਪਣੀ ਦੋਸਤਾਂ ਨਾਲ ਰੇ ਦੇ ਕਮਰੇ ਵਿੱਚ ਜਾਂਦੀ ਹੈ ਤੇ ਉਹਦੇ ਸਮਾਨ ਨੂੰ ਛੇੜਨ ਲੱਗ ਜਾਂਦੀ ਹੈ, ਜਿਸ ਵਿੱਚ ਉਹਦਾ ਐਕਸਪੈਰੀਮੈਂਟ ਦਾ ਸਮਾਨ ਸੀ। ਉਹ ਕੱਟੀਆਂ ਫਟੀਆਂ ਸਕਿਨਾਂ ਨੂੰ ਦੇਖ ਕੇ, ਬਲੱਡ ਨੂੰ ਦੇਖ ਕੇ ਡਰ ਜਾਂਦੀਆਂ ਨੇ। ਉਹ ਤਿੰਨੋਂ ਸਮਾਨ ਦੇਖ ਕੇ ਕਾਫੀ ਡਰ ਜਾਂਦੀਆਂ ਨੇ ਤੇ ਅਗਲੇ ਦਿਨ ਦਿਖਾ ਸਾਨੂੰ ਦਿਖਾਇਆ ਜਾਂਦਾ ਹੈ ਕਿ ਤਿੰਨੋਂ ਸਹੇਲੀਆਂ ਪਾਰਕ 'ਚ ਬੈਠੀਆਂ ਹੁੰਦੀਆਂ ਨੇ ਤੇ ਰੇ ਵੀ ਉਹਨਾਂ ਨੂੰ ਦੂਰ ਤੋਂ ਦੇਖਦੀ ਹੁੰਦੀ ਹੈ ਤੇ ਉਹਨੂੰ ਫੀਲ ਹੁੰਦਾ ਹੈ ਕਿ ਮੇਰੇ ਵੀ ਦੋਸਤ ਹੋਣ। ਫਿਰ ਉਹ ਉਹਨਾਂ ਕੋਲ ਜਾਂਦੀ ਹੈ ਤੇ ਉਹਨਾਂ ਨੂੰ ਆਫਰ ਕਰਦੀ ਹੈ ਕਿ ਉਹ ਉਸਦੇ ਨਾਲ ਖਾਣਾ ਖਾਣ ਤੇ ਉਹ ਪੈਸੇ ਦੇ ਚੱਕਰ 'ਚ ਉਹਨਾਂ ਨਾਲ ਚੱਲ ਵੀ ਜਾਂਦੀ ਹੈ ਤੇ ਉਹਨਾਂ ਨੂੰ ਰੈਸਟੋਰੈਂਟ 'ਚ ਲੈ ਕੇ ਜਾਂਦੀ ਹੈ, ਜਿੱਥੇ ਉਹਨਾਂ ਨੂੰ ਖਾਣਾ ਖਾਂਦੇ ਸੈਮ ਟਾਈਮ ਰੇ ਨੂੰ ਦੇਖ ਕੇ, ਅਜੀਬ ਹਰਕਤਾਂ ਨੂੰ ਦੇਖ ਕੇ ਉਹਦੀ ਤਿੰਨੋਂ ਸਹੇਲੀਆਂ ਭੱਜ ਜਾਂਦੀਆਂ ਨੇ ਤੇ ਉਹਨਾਂ ਨੂੰ ਬਹੁਤ ਅਜੀਬ ਲੱਗਦਾ ਹੈ। ਹੋਟਲ ਦਾ ਬਚਿਆ ਖਾਣਾ ਉਹ ਹੋਮਲੈਸ ਪਰਸਨ ਵਾਸਤੇ ਲੈ ਕੇ ਆਉਂਦੀ ਹੈ ਅਤੇ ਉਸ ਦੇ ਨਾਲ ਬਹੁਤ ਗੱਲਾਂ ਕਰਦੀ ਹੈ ਅਤੇ ਉਸ ਨੂੰ ਵਧੀਆ ਲੱਗਦਾ ਹੈ ਅਤੇ ਉਹ ਗੱਲਾਂ 'ਚ ਦੱਸਦੀ ਹੈ ਕਿ ਉਸਦੇ ਚਿਹਰੇ ਦਾ ਦਾਗ ਉਸਨੂੰ ਬਿਲਕੁਲ ਪਸੰਦ ਨਹੀਂ ਹੈ ਅਤੇ ਹੋਮਲੈਸ ਪਰਸਨ ਦੱਸਦਾ ਹੈ ਕਿ ਉਹ ਜਿੱਦਾਂ ਦੀ ਹੈਗੀ ਹੈ ਉਸਨੂੰ ਉੱਦਾਂ ਹੀ ਰਹਿਣਾ ਚਾਹੀਦਾ ਅਤੇ ਖੁਦ ਨੂੰ ਐਕਸੈਪਟ ਕਰਨਾ ਚਾਹੀਦਾ ਹੈ। ਹੋਮਲੈਸ ਪਰਸਨ ਨਾਲ ਗੱਲਾਂ ਕਰਕੇ ਉਸਨੂੰ ਬਹੁਤ ਵਧੀਆ ਲੱਗਦਾ ਹੈ ਅਤੇ ਬਹੁਤ ਚੰਗਾ ਫੀਲ ਕਰਦੀ ਹੈ ਉਹ। ਉਸਦਾ ਉਸ ਤੋਂ ਇਲਾਵਾ ਹੋਰ ਕੋਈ ਦੋਸਤ ਨਹੀਂ ਸੀ।
ਅਤੇ ਰਸਤੇ ਵਿੱਚ ਉਸਨੂੰ ਉਸਦੇ ਪ੍ਰੋਫੈਸਰ ਮਿਲਦੇ ਨੇ, ਜੋ ਕਿ ਰੇ ਨੂੰ ਦੱਸਦੇ ਹਨ ਕਿ ਉਹ ਉਸਦੇ ਪਾਪਾ ਦੀ ਰਿਸਰਚ 'ਤੇ ਕੰਮ ਕਰਨਾ ਚਾਹੁੰਦੇ ਅਤੇ ਰੇ ਦੀ ਪਰਮਿਸ਼ਨ ਚਾਹੀਦੀ ਹੈ ਅਤੇ ਰੇ ਵੀ ਖੁਸ਼ੀ ਖੁਸ਼ੀ ਹਾਂ ਕਰ ਦਿੰਦੀ ਹੈ ਅਤੇ ਉਸਨੂੰ ਬਹੁਤ ਵਧੀਆ ਲੱਗਦਾ ਹੈ ਕਿ ਉਹਦੇ ਪਾਪਾ ਦਾ ਵੀ ਅੱਗੇ ਐਕਸਪੈਰੀਮੈਂਟ ਕੰਮ 'ਤੇ ਯੂਜ਼ 'ਚ ਆਏਗਾ ਜੀ।
ਵੇ ਅਤੇ ਪ੍ਰੋਫੈਸਰ ਉਸਦੇ ਪਾਪਾ ਦੇ ਐਕਸਪੈਰੀਮੈਂਟ 'ਤੇ ਕੰਮ ਕਰਨਾ ਸਟਾਰਟ ਕਰਦੇ ਨੇ। ਕਾਫੀ ਦਿਨ ਕੰਮ ਕਰਕੇ ਵੀ ਉਹਨਾਂ ਨੂੰ ਕੁਛ ਹੱਥ ਨਹੀਂ ਲੱਗਦਾ। ਇਸ ਕਰਕੇ ਇਸ ਕਰਕੇ ਪ੍ਰੋਫੈਸਰ ਨੂੰ ਲੱਗਦਾ ਹੈ ਕਿ ਉਹਨਾਂ ਦੀ ਸਾਰੀ ਮਿਹਨਤ ਖਰਾਬ ਹੋ ਗਈ ਅਤੇ ਉਹਨਾਂ ਨੂੰ ਆਪਣੀ ਮਰਜ਼ੀ ਮਰਜ਼ੀ ਦੇ ਐਕਸਪੈਰੀਮੈਂਟ ਰਿਜ਼ਲਟ ਨਹੀਂ ਮਿਲਦੇ। ਇਸ ਕਰਕੇ ਪ੍ਰੋਫੈਸਰ ਐਕਸਪੈਰੀਮੈਂਟ ਬੰਦ ਕਰਨ ਦਾ ਮਨ ਬਣਾ ਲੈਂਦਾ ਹੈ। ਇਸ ਕਰਕੇ ਰੇ ਉਦਾਸ ਹੋ ਜਾਂਦੀ ਹੈ। ਜਦ ਐਂਜੀ ਦੀ ਦੋਸਤ ਐਲੈਕਸ
ਲੈਬ ਅਸਿਸਟੈਂਟ ਵਾਸਤੇ ਆ ਜਾਂਦੀ ਹੈ। ਪ੍ਰੋਫੈਸਰ ਨੇ ਉਹਦਾ ਵੀ ਪ੍ਰਪੋਜ਼ਲ ਐਕਸੈਪਟ ਕਰ ਲਿਆ ਸੀ। ਫਿਰ ਉਹ ਐਂਜੀ ਨਾਲ ਦੋਸਤ ਬਣ ਜਾਂਦੀ ਹੈ ਅਤੇ ਉਹਦੇ ਨਾਲ ਘਰ ਆਉਂਦੀ ਹੈ ਅਤੇ ਦੋਨੋਂ ਬਹੁਤ। ਐਲੈਕਸ ਕੋਲ ਇੱਕ ਪੈਂਪਲੇਟ ਸੀ, ਜਿਸ ਦੇ ਵਿੱਚ ਉਹੀ ਫੁੱਲ ਸੀ ਜਿਸ ਨੂੰ ਉਸਦੇ ਪਾਪਾ ਐਕਸਪੈਰੀਮੈਂਟ ਵਿੱਚ ਯੂਜ਼ ਕਰਦੇ ਸੀ। ਇਹਨੂੰ ਦੇਖ ਕੇ ਉਹਦੇ ਮਨ ਵਿੱਚ ਕਾਫੀ ਖਿਆਲ ਆਉਂਦਾ ਹੈ, ਐਕਸਪੈਰੀਮੈਂਟ ਵਾਸਤੇ ਇਹ ਫੁੱਲ ਬਹੁਤ ਜ਼ਰੂਰੀ ਹੈ। ਉਹਨੂੰ ਪਤਾ ਲੱਗਦਾ ਹੈ ਕਿ ਨਾਲ ਹੀ ਇੱਕ ਐਗਜੀਬਿਸ਼ਨ ਵਿੱਚ ਇਹ ਫੁੱਲ ਲੱਗਿਆ ਹੋਇਆ ਹੈ, ਜਿਸ ਨੂੰ ਉਹ ਉੱਥੋਂ ਤੋਂ ਚੁਰਾਉਣ ਦਾ ਮਨ ਬਣਾ ਲੈਂਦੀ ਹੈ ਅਤੇ ਉਹ ਫੁੱਲ ਨੂੰ ਪਤਾ। ਰੇ ਚੋਰੀ ਦੇ ਕੇ ਜਾ ਕੇ ਉਸ ਐਗਜ਼ੀਬਿਸ਼ਨ ਐਗਜ਼ੀਬਿਸ਼ਨ ਵਿੱਚ ਵੜ ਕੇ ਉਹ ਫੁੱਲ ਚੋਰੀ ਕਰ ਲਿਆਂਦੀ ਹੈ ਅਤੇ ਸਿੱਧਾ ਆਪਣੀ ਲੈਬ ਵਿੱਚ ਆ ਕੇ ਐਕਸਪੈਰੀਮੈਂਟ ਕਰਨ ਲੱਗ ਜਾਂਦੀ ਹੈ। ਰੇ ਨੂੰ ਚੁਪਕੇ ਦੇ ਕੇ ਐਲੈਕਸ ਅਤੇ ਪ੍ਰੋਫੈਸਰ ਦੇਖ ਰਹੇ ਹੁੰਦੇ ਹਨ, ਜਿਹੜੇ ਉੱਥੇ ਛੁਪੇ ਹੋਏ ਹੁੰਦੇ ਹਨ, ਅਤੇ ਉਹ ਕੁਛ ਫੁੱਲ ਤੋਂ ਐਕਸਟ੍ਰੈਕਟ ਨਿਕਾਲ ਅਤੇ ਉਸ ਨੂੰ ਆਪਣੇ ਐਕਸਪੈਰੀਮੈਂਟ ਵਿੱਚ ਐਡ ਕਰ ਲੈਂਦੀ ਹੈ, ਜਿਸ ਨਾਲ ਉਹ ਆਪਣੀ ਪੈਰ ਦੀ ਸਕਿਨ ਉਤਾਰ ਕੇ ਉਸ ਆਪਣੇ ਜ਼ਖਮ 'ਤੇ ਲਾ ਦਿੰਦੀ ਹੈ ਅਤੇ ਕੁਝ ਬੂੰਦਾਂ ਐਡ ਕਰ ਦਿੰਦੀ ਹੈ। ਉਹ ਦੇਖਦੀ ਹੈ ਕਿ ਹੌਲੀ ਹੌਲੀ ਉਸਦੇ ਪੈਰ ਦੀ ਸਕਿਨ ਉਸ ਨਾਲ ਅਟੈਚ ਹੋਣ ਲੱਗ ਜਾਂਦੀ ਹੈ ਅਤੇ ਉਹ ਜਿਸ ਜਗ੍ਹਾ ਤੋਂ ਸਕਿਨ ਉਤਾਰੀ, ਉੱਥੇ ਵੀ ਸਕਿਨ ਦੁਬਾਰੇ ਬਣਨ ਲੱਗ ਜਾਂਦੀ ਹੈ। ਅਤੇ ਪ੍ਰੋਫੈਸਰ ਲੁੱਕ ਕੇ ਸਭ ਕੁਝ ਦੇਖ ਰਿਹਾ ਸੀ। ਫਿਰ ਉਹ ਐਲੈਕਸ ਨੂੰ ਆਪਣੇ ਘਰ ਭੇਜ ਦਿੰਦਾ ਹੈ ਅਤੇ ਜਾ ਕੇ ਰੇ ਕੋਲ ਚਲਾ ਜਾਂਦਾ ਹੈ ਅਤੇ ਰੇ ਨੂੰ ਪੁੱਛਦਾ ਹੈ ਕਿ ਉਹ ਐਕਸਪੈਰੀਮੈਂਟ ਵਿੱਚ ਕਰ ਕੀ ਰਹੀ ਸੀ। ਰੇ ਦੱਸਦੀ ਹੈ ਕਿ ਕਿਸ ਤਰ੍ਹਾਂ ਐਕਸਪੈਰੀਮੈਂਟ ਵਿੱਚ ਫੁੱਲ ਬਹੁਤ ਜ਼ਿਆਦਾ ਹੈਲਪ ਕਰਦਾ ਹੈ ਅਤੇ ਉਹ ਜਦ ਪ੍ਰੋਫੈਸਰ ਨੂੰ ਆਪਣੀ ਲੱਤ ਚੈੱਕ ਕਰਾ ਰਹੀ ਹੁੰਦੀ ਹੈ ਤਾਂ ਐਲੈਕਸ ਨੂੰ ਜੈਲਸੀ ਹੁੰਦੀ ਹੈ, ਤਾਂ ਜੈਲਸੀ ਕਾਰਨ ਉਹ ਐਲੈਕਸ ਅਤੇ ਪ੍ਰੋਫੈਸਰ ਦੀ ਫੋਟੋ ਉਤਾਰ ਲੈਂਦੀ ਹੈ ਅਤੇ ਐਲੈਕਸ ਨੂੰ ਦੇਖ ਕੇ ਘਬਰਾ ਜਾਂਦੀ ਹੈ ਅਤੇ ਘਰ ਚਲੀ ਜਾਂਦੀ ਹੈ, ਅਤੇ ਉਹਦੇ ਚੱਕਰ 'ਚ ਉਹ ਆਪਣੀ ਬੁੱਕ ਵੀ ਉੱਥੇ ਭੁੱਲ ਜਾਂਦੀ ਹੈ ਜਿਹੜੀ ਐਕਸਪੈਰੀਮੈਂਟ ਵਾਲੀ ਸੀ, ਅਤੇ ਪ੍ਰੋਫੈਸਰ ਉਹਦੀ ਬੁੱਕ ਨੂੰ ਕੈਪਚਰ ਕਰ ਰੇ ਨੇ ਉਹ ਫੋਟੋਆਂ ਐਂਜੀ ਨੂੰ ਭੇਜ ਦਿੱਤੀਆਂ ਸੀ। ਇੱਧਰ ਪ੍ਰੋਫੈਸਰ ਨੂੰ ਇੰਗਲਿਸ਼ 'ਚ ਟਰਾਂਸਲੇਟ ਕਰ ਲੈਂਦਾ ਹੈ ਅਤੇ ਐਂਜੀ ਰੇ ਦਾ ਕਾਫੀ ਸਮਾਨ ਧੰਨ ਭੰਨ ਤੋੜ ਕਰ ਦਿੰਦੀ ਹੈ, ਜਿਸ ਨਾਲ ਰੇ ਜਦੋਂ ਘਰ ਆਉਂਦੀ ਹੈ ਤਾਂ ਉਸਨੂੰ ਬਹੁਤ ਗੁੱਸਾ ਆਉਂਦਾ ਹੈ ਅਤੇ ਉਸ ਨੂੰ ਦੁੱਖ ਹੁੰਦਾ ਹੈ। ਤਦੇ ਹੀ ਐਂਜੀ ਨੇ ਆ ਕੇ ਰੇ 'ਤੇ ਹਮਲਾ ਕਰ ਦਿੰਦੀ ਹੈ ਅਤੇ ਉਹਨਾਂ 'ਚ ਵਿੱਚ ਬਹੁਤ ਲੜਾਈ ਹੁੰਦੀ ਹੈ। ਰੇ ਨਾਲ ਹੀ ਪਿਆ ਪੈਨ ਚੱਕ ਕੇ ਉਹਨੂੰ ਦੂਰ ਹਟਾਉਣਾ ਚਾਹੁੰਦੀ ਸੀ, ਪਰ ਉਹ ਗਲਤੀ ਨਾਲ ਉਹਦੇ ਗਰਦਨ 'ਚ ਮਾਰ ਕੇ ਪੈਨ ਉਹਨੂੰ ਮਾਰ ਦਿੰਦੀ ਹੈ। ਪਰ ਉਹ ਉਹਨੂੰ ਮਾਰਨਾ ਨਹੀਂ ਚਾਹੁੰਦੀ ਸੀ, ਪਰ ਉਹ ਗਲਤੀ ਨਾਲ ਐਂਜੀ ਨੂੰ ਮਾਰ ਦਿੰਦੀ ਹੈ ਅਤੇ ਮਾਰਨ ਤੋਂ ਬਾਅਦ ਘਬਰਾ ਜਾਂਦੀ ਹੈ ਅਤੇ ਘਬਰਾਹਟ 'ਚ ਉਸ ਨੂੰ ਚੱਕ ਕੇ ਵਾਸ਼ਰੂਮ 'ਚ ਲੈ ਜਾਂਦੀ ਹੈ। ਫਿਰ ਉਹ ਸੋਚਦੀ ਹੈ ਐਂਜੀ ਬੋਡੀ ਦਾ ਕੀਤਾ ਕੀ ਜਾਵੇ। ਫਿਰ ਉਹਨੂੰ ਛੋਟੇ ਛੋਟੇ ਟੁਕੜਿਆਂ 'ਚ ਕੱਟਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਉਸਦਾ ਚਿਹਰੇ ਦਾ ਸਕਿਨ ਉਤਾਰ ਕੇ ਰੱਖ ਲੈਂਦੀ ਹੈ। ਫਿਰ ਉਹ ਆਪਣੇ ਮੂੰਹ 'ਤੇ ਸੀਰਮ ਲਗਾਉਂਦੀ ਹੈ ਅਤੇ ਐਂਜੀ ਦੀ ਉਤਾਰੀ ਹੋਈ ਸਕਿਨ ਨੂੰ ਆਪਣੇ ਸਕਿਨ 'ਤੇ ਲਾ ਲੈਂਦੀ ਹੈ। ਹੌਲੀ ਹੌਲੀ ਸਕਿਨ ਉਹਦੀ ਤਰ੍ਹਾਂ ਪੂਰੀ ਤਰ੍ਹਾਂ ਜੁੜ ਜਾਂਦੀ ਹੈ ਅਤੇ ਹੁਣ ਐਂਜੀ ਦੀ ਤਰ੍ਹਾਂ ਦਿਖਣ ਲੱਗ ਜਾਂਦੀ ਹੈ। ਉਹਦੀ ਮਾਂ ਜਿਹੜੀ ਬਾਹਰ ਗਈ ਹੋਈ ਸੀ, ਉਹ ਵੀ ਘਰ ਆਉਂਦੀ ਹੈ ਅਤੇ ਐਂਜੀ ਨੂੰ ਅਤੇ ਰੇ ਨੂੰ ਆਪਣੀ ਕੁੜੀ ਸਮਝ ਕੇ ਗਲ ਨਾਲ ਲਾ ਲੈਂਦੀ ਹੈ। ਹੁਣ ਉਹ ਕੰਪਲੀਟਲੀ ਐਂਜੀ ਬਣ ਗਈ ਸੀ ਅਤੇ ਸਵੇਰੇ ਉਹ ਐਂਜੀ ਦੇ ਤਰ੍ਹਾਂ ਕੱਪੜੇ ਪਹਿਨਦੀ ਹੈ ਅਤੇ ਐਂਜੀ ਦੀ ਲਾਈਫ ਇੰਜੋਏ ਕਰਦੀ ਹੈ ਅਤੇ ਕਾਲਜ ਜਾਂਦੀ ਹੈ। ਕਾਲਜ ਜਾਂਦੇ ਉਹਨੂੰ ਐਂਜੀ ਦਾ ਬੋਆਏਫਰੈਂਡ ਮਿਲਦਾ ਹੈ, ਜਿਹੜਾ ਉਹਨੂੰ ਪਿਆਰ ਕਰਦਾ ਹੈ, ਉਹਨੂੰ ਬੜਾ ਵਧੀਆ ਲੱਗਦਾ ਹੈ। ਐਂਜੀ ਦੇ ਸਰੀਰ ਵਿੱਚ ਲੈ ਕੇ ਉਹਨੂੰ ਬਹੁਤ ਵਧੀਆ ਲੱਗਦਾ ਹੈ ਅਤੇ ਉਹਨੂੰ ਲੱਗਦਾ ਫੀਲ ਹੁੰਦਾ ਹੈ ਕਿ ਰੇ ਦੀ ਲਾਈਫ ਬਹੁਤ ਬੋਰਿੰਗ ਸੀ ਅਤੇ ਹੁਣ ਐਂਜੀ ਦੀ ਸਹੇਲੀਆਂ ਨਾਲ ਵੀ ਉਹ ਬਹੁਤ ਘੁਲ ਮਿਲ ਜਾਂਦੀ।
ਹੁਣ ਰੇ ਕੋਲ ਬੁਆਏਫਰੈਂਡ ਤੇ ਸਹੇਲੀਆਂ ਤੇ ਪਿਆਰ ਕਰਨ ਵਾਲੀ ਮਾਂ ਸੀ।
ਅਤੇ ਉਹ ਉਸ ਮੁੰਡੇ ਨਾਲ ਡੇਟ 'ਤੇ ਜਾਂਦੀ ਹੈ, ਜਿੱਥੇ ਉਹਦੀ ਸਕਿਨ ਉਤਰਨ ਲੱਗ ਜਾਂਦੀ ਹੈ। ਸਕਿਨ ਉਤਰਦੇ ਉਤਰਦੇ ਉਹਦੇ ਬੋਆਏਫਰੈਂਡ ਦੇਖ ਲੈਂਦਾ ਹੈ ਅਤੇ ਕਾਫੀ ਡਰ ਜਾਂਦਾ ਹੈ। ਫਿਰ ਉਹਦਾ ਪੂਰਾ ਚਿਹਰਾ ਉਤਰ ਜਾਂਦਾ ਹੈ। ਹੌਲੀ ਹੌਲੀ ਉਹਦਾ ਬੋਆਏਫਰੈਂਡ ਪਿੱਛੇ ਨੂੰ ਜਾਈ ਜਾਂਦਾ ਹੈ ਅਤੇ ਉਹਨੂੰ ਪਤਾ ਨਹੀਂ ਲੱਗਦਾ ਕਿ ਪਿੱਛੇ ਖਾਈ ਹੈ ਅਤੇ ਉਹ ਉੱਥੇ ਖਾਈ ਤੋਂ ਗਿਰ ਕੇ ਮਰ ਜਾਂਦਾ ਹੈ। ਇਹ ਸਭ ਦੇਖ ਕੇ ਉਹ ਡਰ ਜਾਂਦੀ ਹੈ ਅਤੇ ਸਿੱਧਾ ਆਪਣੇ ਘਰ ਆਉਂਦੀ ਹੈ ਅਤੇ ਘਰ 'ਚ ਆ ਕੇ ਆਪਣੇ ਪਾਪਾ ਦੀ ਡਾਇਰੀ ਲੱਭਦੀ ਹੈ, ਜਿਸ ਡਾਇਰੀ 'ਚ ਪਰਮਾਨੈਂਟ ਸੋਲਿਊਸ਼ਨ ਹੋ ਸਕਦਾ ਸੀ ਸਕਿਨ ਨੂੰ ਚਿਪਕਾਉਣ ਦਾ, ਪਰ ਉਹ ਡਾਇਰੀ ਉਹਨੂੰ ਨਹੀਂ ਮਿਲਦੀ ਕਿਉਂਕਿ ਉਹ ਡਾਇਰੀ ਪ੍ਰੋਫੈਸਰ ਦੇ ਕੋਲ ਹੁੰਦੀ ਹੈ।
ਹੁਣ ਉਸ ਕੋਲ ਥੋੜ੍ਹਾ ਜਿਹਾ ਸੀਰਮ ਸੀ, ਜਿਹਦੇ ਉਹਨੂੰ ਉਹ ਦੁਬਾਰਾ ਇੰਜੈਕਟ ਕਰਕੇ ਐਂਜੀ ਦੀ ਸਕਿਨ ਆਪਣੇ face 'ਤੇ ਚਿਪਕਾ ਲੈਂਦੀ ਹੈ।
ਦੂਜੇ ਸੀਨ ਵਿੱਚ ਪ੍ਰੋਫੈਸਰ ਨੂੰ ਦਿਖਾਇਆ ਜਾਂਦਾ ਹੈ, ਜਿਹੜਾ ਕਿ ਉਸ ਫੁੱਲ ਨੂੰ ਲੱਭ ਰਿਹਾ ਸੀ ਜੋ ਕਿ ਸੀਰਮ ਨੂੰ ਕਾਮਯਾਬ ਕਰ ਸਕਦਾ ਸੀ। ਉਹਨੂੰ ਲੱਭਦੇ ਲੱਭਦੇ ਉਹਦੇ ਟਰਾਂਸਲੇਟਰ ਦਾ ਫੋਨ ਆਉਂਦਾ ਹੈ ਅਤੇ ਟਰਾਂਸਲੇਟਰ ਉਹਨੂੰ ਦੱਸਦਾ ਹੈ ਕਿ ਇਹ ਜਿਹੜਾ ਐਕਸਪੈਰੀਮੈਂਟ ਉਹ ਕਰ ਰਿਹਾ ਹੈ, ਇਹ ਬਹੁਤ ਹੀ ਜ਼ਿਆਦਾ ਖਤਰਨਾਕ ਹੈ। ਉਹਨੂੰ ਸਿੱਧੇ ਤੌਰ 'ਤੇ ਇਹਨੂੰ ਬੰਦ ਕਰਨ ਦੀ ਚੇਤਾਵਨੀ ਦਿੰਦਾ ਹੈ, ਪਰ ਪ੍ਰੋਫੈਸਰ ਉਹਦੀ ਇੱਕ ਨਹੀਂ ਸੁਣਦਾ ਅਤੇ ਲੈਬ ਵਿੱਚ ਆ ਕੇ ਆਪਣਾ ਐਕਸਪੈਰੀਮੈਂਟ ਜਾਰੀ ਕਰਨ ਲੱਗ ਜਾਂਦਾ ਹੈ। ਐਂਜੀ ਲੈਬ ਵਿੱਚ ਆਉਂਦੀ ਹੈ ਅਤੇ ਆਪਣੇ ਐਕਸਪੈਰੀਮੈਂਟ ਵਾਲੀ ਬੁੱਕ ਲੱਭਣ ਲੱਗ ਜਾਂਦੀ ਹੈ, ਪਰ ਉਹਨੂੰ ਕਿਤੇ ਬੁੱਕ ਨਹੀਂ ਲੱਭਦੀ ਅਤੇ ਉਹ ਪ੍ਰੋਫੈਸਰ ਨੂੰ ਕਾਲ ਕਰਦੀ ਹੈ ਅਤੇ ਪ੍ਰੋਫੈਸਰ ਦੱਸਦਾ ਹੈ ਕਿ ਬੁੱਕ ਉਸ ਕੋਲ ਹੈ, ਪਰ ਉਹ ਹਾਲੇ ਉਸਨੂੰ ਦੇ ਨਹੀਂ ਸਕਦਾ, ਕਿਉਂਕਿ ਪ੍ਰੋਫੈਸਰ ਉਸਦੇ ਪਾਪਾ ਦਾ ਐਕਸਪੈਰੀਮੈਂਟ ਆਪਣੇ ਨਾਂ 'ਤੇ ਕਰਨਾ ਚਾਹੁੰਦਾ ਸੀ ਅਤੇ ਫੇਮਸ ਹੋਣਾ ਚਾਹੁੰਦਾ ਸੀ। ਇਸ ਕਰਕੇ ਐਂਜੀ ਨੂੰ ਹੋਰ ਜ਼ਿਆਦਾ ਗੁੱਸਾ ਆ ਜਾਂਦਾ ਹੈ। ਫਿਰ ਉਹ ਬਾਹਰ ਨਿਕਲਦੀ ਹੈ ਅਤੇ ਰਸਤੇ ਵਿੱਚ ਉਸਨੂੰ ਈਵ ਨਾਂ ਦੀ ਕੁੜੀ ਮਿਲਦੀ ਹੈ, ਉਹਦਾ ਵੀ ਪ੍ਰੋਫੈਸਰ ਨਾਲ ਚੱਕਰ ਸੀ। ਫਿਰ ਉਹ ਐਂਜੀ ਬਣ ਕੇ ਈਵ ਨੂੰ ਈਵ ਦੇ ਘਰੇ ਇਨਵਾਈਟ ਕਰਦੀ ਹੈ ਅਤੇ ਤੇ ਉਸ ਉੱਤੇ ਆਉਂਦੇ ਹੀ ਹਮਲਾ ਕਰ ਦਿੰਦੀ ਹੈ। ਉਹ ਜਾਨ ਬਚਾਉਣ ਦੇ ਚੱਕਰ 'ਚ ਭੱਜ ਜਾਂਦੀ ਹੈ ਤੇ ਬਾਹਰ ਗਾਰਡਨ 'ਚ ਚਲੀ ਜਾਂਦੀ ਹੈ। ਗਾਰਡਨ 'ਚ ਜਾ ਕੇ ਉਹ ਪਾਣੀ ਵਿੱਚ ਲੁਕਦੀ ਹੈ, ਪਰ ਈਵ ਉੱਥੇ ਵੀ ਈਵ ਨੂੰ ਫੜ ਲੈਂਦੀ ਹੈ ਐਂਜੀ ਤੇ ਉਹਤੇ ਉਹਨੂੰ ਮਾਰ ਦਿੰਦੀ ਹੈ। ਫਿਰ ਉਹਦੀ ਸਕਿਨ ਉਤਾਰ ਕੇ ਵੀ ਰੱਖ ਲੈਂਦੀ ਹੈ। ਤੇ ਬਾਅਦ 'ਚ ਉਸਨੂੰ ਆਪਣੇ ਮੂੰਹ 'ਤੇ ਲਗਾ ਲੈਂਦੀ ਹੈ ਤੇ ਉਹ ਐਂਜੀ ਤੋਂ ਬਦਲ ਕੇ ਈਵ ਵਿੱਚ ਬਦਲ ਜਾਂਦੀ ਹੈ ਤੇ ਉਹਦੇ ਡਰੈਸਿੰਗ ਸੈਂਸ ਵੀ ਕਾਪੀ ਕਰ ਲੈਂਦੀ ਹੈ ਤੇ ਉਹਦੇ ਵਾਲ ਵੀ ਕਾਪੀ ਕਰ ਲੈਂਦੀ ਹੈ ਤੇ ਉਹਦੇ ਨੇਲ ਪੋਲਿਸ਼ ਸਾਰਾ ਸਟਾਈਲ ਕਾਪੀ ਕਰ ਲੈਂਦੀ ਹੈ। ਉਹਦੇ ਵਿੱਚ ਇਹ ਉਹਦੇ ਨੇਬਰ ਦਾ ਡੌਗ ਲਗਾਤਾਰ ਭੌਂਕੀ ਜਾ ਰਿਹਾ ਸੀ, ਇਸ ਕਰਕੇ ਨੇਬਰ ਨੇ ਪੁਲਿਸ ਨੂੰ ਕਾਲ ਕਰ ਦਿੱਤੀ ਸੀ ਤੇ ਪੁਲਿਸ ਵਾਲੇ ਆਏ ਤੇ ਤੇ ਈਵ ਨੂੰ ਟਾਵਲ ਵਿੱਚ ਦੇਖ ਕੇ ਵਾਪਸ ਚਲੇ ਗਏ। ਦੂਸਰੇ ਦਿਨ ਈਵ ਕਾਲਜ ਆ ਜਾਂਦੀ ਹੈ।
ਕਾਲਜ ਵਿੱਚ ਈਵ ਨੂੰ ਸਾਰੇ ਪਸੰਦ ਕਰਦੇ ਨੇ ਅਤੇ ਉਹ ਬਹੁਤ ਫੇਮਸ ਕੁੜੀ ਹੁੰਦੀ ਹੈ ਅਤੇ ਇਸ ਕਰਕੇ ਉਹ ਉਸ ਨੂੰ ਦੇਖ ਕੇ ਸਾਰੇ ਖੁਸ਼ ਹੋ ਜਾਂਦੇ ਹੈ। ਹੋਰ ਅਤੇ ਈਵ ਦੀ ਸ਼ਕਲ ਵਿੱਚ ਉਹ ਪ੍ਰੋਫੈਸਰ ਨੂੰ ਮਿਲਦੀ ਹੈ ਅਤੇ ਪ੍ਰੋਫੈਸਰ ਦੇ ਘਰ ਚਲੀ ਜਾਂਦੀ ਹੈ। ਉਸਨੂੰ ਹੁੰਦਾ ਕਿ ਉਸਦੀ ਡਾਇਰੀ ਇੱਥੇ ਮਿਲ ਜਾਏਗੀ। ਪ੍ਰੋਫੈਸਰ ਦੇ ਘਰ ਐਂਟਰੀ ਕਰਕੇ ਉਹ ਡਾਇਰੀ ਲੱਭਣ ਲੱਗ ਜਾਂਦੀ ਹੈ, ਪਰ ਉਹਨੂੰ ਕਿਤੇ ਡਾਇਰੀ ਨਹੀਂ ਮਿਲਦੀ। ਫਿਰ ਉਹ ਨਿਰਾਸ਼ ਹੋ ਕੇ ਆਪਣੇ ਘਰ ਵਾਪਸ ਆ ਜਾਂਦੀ ਹੈ।
ਰਾਤ ਹੋਣ 'ਤੇ ਜੋ ਉਸਨੇ ਦੋਨੋਂ ਮਰਡਰ ਕੀਤੇ ਹੋਏ ਸੀ, ਉਹਨਾਂ ਦੀ ਬਾਡੀ ਨੂੰ ਟਿਕਾਣੇ ਲਾ ਦਿੰਦੀ ਹੈ ਤੇ ਉਹ ਪੂਲ ਵਿੱਚ ਗੇਰ ਦਿੰਦੀ ਹੈ। ਫਿਰ ਉਹ ਈਵ ਤੇ ਐਂਜੀ ਦਾ ਮੋਬਾਇਲ ਚੈੱਕ ਕਰਨ ਲੱਗ ਜਾਂਦੀ ਹੈ, ਜਿਸ ਵਿੱਚ ਉਸਨੂੰ ਆਪਣੀ ਉਹ ਪਿਕਚਰ ਲੱਭਦੀ ਹੈ। ਉਹ ਪਿਕਚਰ ਨੂੰ ਉਹ ਪ੍ਰੋਫੈਸਰ ਖਿਲਾਫ ਯੂਜ਼ ਕਰਦੀ ਹੈ ਅਤੇ ਪ੍ਰੋਫੈਸਰ ਨੂੰ ਬਲੈਕਮੇਲ ਕਰਦੀ ਹੈ। ਫਿਰ ਉਹ ਉਸਨੂੰ ਕਿਸੇ ਹਾਈ ਅਥਾਰਟੀ ਨੂੰ ਭੇਜ ਦਿੰਦੀ ਹੈ, ਜਿਸ ਨੂੰ ਚੈੱਕ ਕਰਕੇ ਪੁਲਿਸ ਵਾਲੇ ਪ੍ਰੋਫੈਸਰ ਨੂੰ ਗ੍ਰਿਫਤਾਰ ਕਰ ਲੈਂਦੇ ਨੇ। ਪਰ ਪ੍ਰੋਫੈਸਰ ਦੀ ਪਹੁੰਚ ਜ਼ਿਆਦਾ ਹੋਣ ਕਰਕੇ ਉਹ ਅਗਲੇ ਦਿਨ ਹੀ ਛੁੱਟ ਜਾਂਦਾ ਹੈ ਅਤੇ ਘਰ ਆ ਕੇ ਆਪਣੀ ਲੈਬ ਦਾ ਐਕਸਪੈਰੀਮੈਂਟ ਕਰਨ ਲੱਗ ਜਾਂਦਾ ਹੈ। ਉਹ ਦੇਖਦੇ ਦੇਖਦੇ ਐਕਸਪੈਰੀਮੈਂਟ ਵਿੱਚ ਕਾਮਯਾਬ ਵੀ ਹੋ ਜਾਂਦਾ ਹੈ। ਉਹ ਦੋ ਸਕਿਨ ਦੇ ਟਿਸ਼ੂਆਂ ਨੂੰ ਆਪਸ ਵਿੱਚ ਜੋੜ ਲੈਂਦਾ ਹੈ ਅਤੇ ਉਹ ਇੱਕ ਸੀਰਮ ਤਿਆਰ ਕਰ ਲੈਂਦਾ ਹੈ। ਉਹ ਉਸਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ ਅਤੇ ਅਗਲੇ ਦਿਨ ਉਸਦੇ ਘਰ ਵਿੱਚ ਈਵ ਆਉਂਦੀ ਹੈ, ਜੋ ਕਿ ਰੇ ਸੀ। ਉਹ ਰੇ ਨੂੰ ਬਿਠਾ ਦਿੰਦਾ ਹੈ ਅਤੇ ਕੁਝ ਖਾਣ ਨੂੰ ਲਿਆਉਣ ਜਾਂਦਾ ਹੈ, ਪਰ ਰੇ ਨੂੰ ਆਪਣਾ ਡਾਇਰੀ ਲੱਭਣੀ ਸੀ, ਇਸ ਕਰਕੇ ਉਹ ਘਰ ਦੀ ਫੋਲਾ ਫਾਲੀ ਕਰਨ ਲੱਗ ਜਾਂਦੀ ਹੈ, ਜਿਸ ਵਿੱਚ ਉਸਨੂੰ ਉਹੀ ਸੀਰਮ ਪਿਆ ਮਿਲ ਜਾਂਦਾ ਹੈ ਅਤੇ ਉਹ ਸੀਰਮ ਚੱਕ ਕੇ ਸਿੱਧਾ ਹੀ ਘਰਾਂ ਨੂੰ ਚਲੀ ਜਾਂਦੀ ਹੈ ਪ੍ਰੋਫੈਸਰ ਨੂੰ ਬਿਨਾਂ ਦੱਸੇ। ਪ੍ਰੋਫੈਸਰ ਨੂੰ ਇਸ ਗੱਲ ਦਾ ਸ਼ੱਕ ਹੁੰਦਾ ਹੈ ਕਿ ਕੁਛ ਤਾਂ ਗੜਬੜ ਹੈ। ਫਿਰ ਉਹ ਦੁਬਾਰੇ
ਆਪਣਾ ਸੀਰਮ ਦੇਖਦਾ ਹੈ ਅਤੇ ਉਸਨੂੰ ਪਤਾ ਲੱਗਦਾ ਹੈ ਕਿ ਸੀਰਮ ਤਾਂ ਗਾਇਬ ਹੋ ਚੁੱਕਿਆ ਹੈ ਅਤੇ ਫਿਰ ਉਹ
ਅਗਲੇ ਦਿਨ ਰੇ ਆਪਣੇ ਅਸਲੀ ਚਿਹਰੇ ਦੇ ਨਾਲ ਆਪਣੇ ਘਰ ਵਿੱਚ ਸੀ। ਫਿਰ ਉਸਦਾ ਇੱਕ ਫਿਰ ਉਸਨੂੰ ਐਲੈਕਸ ਮਿਲਣ ਆਉਂਦੀ ਹੈ। ਉਹ
ਦੁਖੀ ਹੁੰਦੀ ਹੈ ਅਤੇ ਦੋਸਤਾਂ ਦੇ ਗਾਇਬ ਹੋਣ ਕਾਰਨ ਫਿਰ ਐਲੈਕਸ ਨੂੰ ਸਹਾਰਾ ਦਿੰਦੀ ਹੈ ਗਲ ਲੱਗ ਕੇ। ਫਿਰ ਐਲੈਕਸ ਪਾਣੀ ਪੀਣ ਲਈ ਜਿੱਦਾਂ ਹੀ ਫਰਿੱਜ ਖੋਲ੍ਹਦੀ ਹੈ ਅਤੇ ਆਪਣੇ ਦੋਸਤਾਂ ਦੇ ਚਿਹਰੇ ਦੇਖ ਕੇ ਉਹ ਡਰ ਜਾਂਦੀ ਅਤੇ ਚੀਕਣ ਲੱਗਦੀ ਹੈ, ਪਰ ਰੇ ਉਹਦੇ ਚਿਹਰੇ 'ਤੇ ਰੈਪ ਕਰਕੇ ਉਸ ਨੂੰ ਮਾਰ ਦਿੰਦੀ ਹੈ।
ਰੇ ਰੈਪ ਦੇ ਨਾਲ ਉਸਦਾ ਗਲ ਘੁੱਟ ਕੇ ਉਸਨੂੰ ਮਾਰ ਦਿੰਦੀ ਹੈ। ਹਲੇ ਉਹਨੇ ਪਹਿ ਉਹਦੀ ਬਾਡੀ ਨੂੰ ਛੁਪਾਇਆ ਹੀ ਨਹੀਂ ਸੀ ਜਦੀ ਉਸਦੇ ਘਰ ਵਿੱਚ।
ਜਦੀ ਉਸਦੇ ਘਰ ਦੇ ਬਾਹਰ ਪ੍ਰੋਫੈਸਰ ਆ ਜਾਂਦਾ ਹੈ ਅਤੇ ਲੋਕ ਖੁੱਲ੍ਹਾ ਦੇਖ ਕੇ ਪ੍ਰੋਫੈਸਰ ਸਿੱਧਾ ਹੀ ਅੰਦਰ ਆ ਜਾਂਦਾ ਹੈ ਅਤੇ ਉਸਨੂੰ ਬੜਾ ਅਜੀਬ ਲੱਗਦਾ ਹੈ ਅਤੇ ਰੇ ਵੀ ਅਜੀਬ ਜਿਹੀ ਹਾਲਤ ਵਿੱਚ ਬੈਠੀ ਸੀ। ਉਹ ਉਸਨੂੰ ਦੇਖ ਕੇ ਹੱਸਣ ਲੱਗ ਜਾਂਦੀ ਹੈ ਅਤੇ ਫਿਰ ਬਾਅਦ ਵਿੱਚ ਉਸਨੂੰ ਐਕਸਪੈਰੀਮੈਂਟ ਸਫਲ ਹੋਣ ਦੀ ਵਧਾਈ ਦਿੰਦੀ ਹੈ ਅਤੇ ਪ੍ਰੋਫੈਸਰ ਖੁਸ਼ ਹੋ ਜਾਂਦਾ ਹੈ, ਪਰ ਨਾਲ ਹੀ ਗੁੱਸਾ ਕਰਕੇ ਬੋਲਦੀ ਕਿ ਉਸਦਾ ਐਕਸਪੈਰੀਮੈਂਟ ਉਸਦੇ ਪਾਪਾ ਦਾ ਹੈ, ਨਾ ਕਿ ਉਸਦਾ ਹੈ। ਫਿਰ ਉਹ ਵੀ ਪਾਣੀ ਪੀਣ ਲਈ ਫਰਿੱਜ ਖੋਲ੍ਹਦਾ ਹੈ ਅਤੇ ਚਿਹਰੇ ਦੇਖ ਕੇ ਡਰ ਜਾਂਦਾ ਹੈ ਅਤੇ ਉਸਨੂੰ ਪਤਾ ਲੱਗਦਾ ਹੈ ਕਿ ਹੁਣ ਰੇ ਨੂੰ ਕੰਟਰੋਲ ਕਰਨਾ ਬਹੁਤ ਔਖਾ ਹੋ ਗਿਆ ਹੈ। ਉਹ ਵੀ ਰੇ ਉਸਨੂੰ ਬੇਹੋਸ਼ੀ ਦਾ ਟੀਕਾ ਲਾ ਦਿੰਦੀ ਹੈ ਅਤੇ ਉਹ ਬੇਹੋਸ਼ ਹੋ ਜਾਂਦਾ ਹੈ। ਬੇਹੋਸ਼ ਹੋਣ ਤੋਂ ਬਾਅਦ ਉਹ ਰੇ ਉਹਦੀ ਸਾਰੀ ਸਕਿਨ ਉਤਾਰ ਦਿੰਦੀ ਹੈ ਅਤੇ ਬਾਅਦ ਵਿੱਚ ਉਸਨੂੰ ਸੀਰਮ ਲਗਾ ਕੇ ਉਹਦਾ ਸਕਿਨ ਦਾ ਟੁਕੜਾ ਚੀਰ ਦਿੰਦਾ ਹੈ ਅਤੇ ਪ੍ਰੋਫੈਸਰ ਬਹੁਤ ਚੀਕਦਾ ਹੈ, ਪਰ ਉਹ ਉਹਦੇ ਮੂੰਹ ਵਿੱਚ ਸਟਰੋਅ ਫਸਾ ਦਿੰਦੀ ਹੈ। ਫਿਰ ਉਹ ਪੂਰੀ ਸਕਿਨ ਬਾਡੀ 'ਤੇ ਫੈਲ ਜਾਂਦੀ ਹੈ ਅਤੇ ਮੂਵੀ ਦਾ ਫਸਟ ਸੀਨ ਦਿਖਾਇਆ ਜਾਂਦਾ ਹੈ, ਜਿੱਥੇ ਉਹਦਾ ਪਾਪਾ ਵੀ ਇੱਦਾਂ ਹੀ ਪ੍ਰੋਬਲਮ face' ਕਰ ਰਿਹਾ ਸੀ। ਫਿਰ ਸਟਰੋਅ ਤੋਂ ਇਲਾਵਾ ਉਹ ਸਕਿਨ ਉਹਦੀ ਬੋਡੀ 'ਤੇ ਪੂਰੀ ਫੈਲ ਜਾਂਦੀ ਹੈ, ਜਿਸ ਕਾਰਨ ਉਸ ਦਾ ਦਮ ਘੁੱਟ ਜਾਂਦਾ ਹੈ ਅਤੇ ਉਸ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਪਹਿਲਾਂ ਉਸਨੇ ਜੋ ਚੀਕਾਂ ਮਾਰੀਆਂ ਸੀ, ਉਹਦੀ ਨੇਬਰ ਸੁਣ ਲੈਂਦੀ ਹੈ ਅਤੇ ਨੇਬਰ ਜਾ ਕੇ ਪੁਲਿਸ ਨੂੰ ਕਾਲ ਕਰ ਦਿੰਦੀ ਹੈ ਅਤੇ ਪੁਲਿਸ ਆ ਵੀ ਜਾਂਦੀ ਹੈ ਅਤੇ ਬਾਅਦ ਵਿੱਚ ਉਹ ਰੇ ਭੱਜ ਜਾਂਦੀ ਹੈ ਅਤੇ ਉਹਨੂੰ ਭੱਜਦੀ ਨੂੰ ਪੁਲਿਸ ਦੇਖ ਲੈਂਦੀ ਹੈ ਅਤੇ ਪੁਲਿਸ ਉਹਦਾ ਪਿੱਛਾ ਕਰਦੀ ਹੈ, ਪਰ ਉਹ ਉਸੀ ਹੋਮਲੈਸ ਪਰਸਨ ਦੇ ਕੋਲ ਜਾ ਕੇ ਬੈਠ ਜਾਂਦੀ ਹੈ ਅਤੇ ਉਸ ਤੋਂ ਨਾਲ ਹੈਲਪ ਮੰਗਦੀ ਹੈ ਅਤੇ ਵੀ ਮੈਨੂੰ ਲੁਕੋ ਲੈ, ਪਰ ਉਹ ਵੀ ਉਹਨੂੰ ਲੁਕੋ ਲੈਂਦਾ ਹੈ ਅਤੇ ਪਾਸ ਬੁਲਾ ਲੈਂਦਾ ਹੈ। ਪਰ ਬਾਅਦ ਵਿੱਚ ਉਹਦੀ ਦਵਾਈ ਦਾ ਸਿਰਮ ਟੁੱਟ ਜਾਂਦਾ ਹੈ ਅਤੇ ਉਹ ਦੋਨੋਂ ਹੋਮਲੈਸ ਪਰਸਨ ਅਤੇ ਉਹਦੀ ਸਕਿਨ ਆਪਸ 'ਚ ਜੁੜ ਜਾਂਦੀ ਹੈ। ਫਿਰ ਉਹ ਦੋਨੋਂ ਜੁੜ ਕੇ
ਦੋਨਾਂ ਦੀ ਬਾਡੀ ਆਪਸ ਵਿੱਚ ਮਰਜ ਹੋਣ ਲੱਗ ਜਾਂਦੀ ਹੈ ਅਤੇ ਦੋਨਾਂ ਦੇ ਹੱਥ ਪੈਰ ਸਾਰੇ ਜੁੜ ਜਾਂਦੇ ਨੇ ਅਤੇ ਉਹ ਇੱਕ ਅਜੀਬ ਜਿਹੇ ਮੌਨਸਟਰ ਵਿੱਚ ਬਦਲਣ ਲੱਗ ਜਾਂਦੇ ਹੈ ਅਤੇ ਬਾਅਦ ਵਿੱਚ ਆਂਟੀ ਐਂਜੀ ਨੂੰ ਲੱਭਣ ਆਉਂਦੀ ਹੈ। ਉਹ ਰੇ ਉਹਨੂੰ ਦੇਖ ਲੈਂਦੀ ਹੈ, ਪਰ ਰੇ ਉਸ ਨੂੰ ਦੱਸਣਾ ਚਾਹੁੰਦੀ ਸੀ, ਪਰ ਉਹ ਇਸ ਟਾਈਮ ਪੂਰੀ ਤਰ੍ਹਾਂ ਜੁੜ ਚੁੱਕੀ ਸੀ ਅਤੇ ਉਸ ਨੂੰ ਅਤੇ ਇਹ ਲਾਸਟ 'ਚ ਇਹ ਦਿਖਾਇਆ ਜਾਂਦਾ ਹੈ ਕਿ ਜਿਹੜਾ ਵੀ ਉਹ ਸਿਰਮ ਬਣਾਉਣ ਦੀ ਕੋਸ਼ਿਸ਼ ਕਰਦਾ, ਉਸ ਦੇ ਨਾਲ ਬਹੁਤ ਬੁਰੀ ਹਾਲਤ ਹੁੰਦੀ ਹੈ ਅਤੇ ਇਹ ਇੱਕ ਸ਼ਰਾਪ ਹੀ ਸੀ ਦਵਾਈ ਜੋ ਇਹਨਾਂ ਨੇ ਬਣਾਈ ਸੀ।
ਬਹੁਤ ਪਛਤਾਵਾ ਹੁੰਦਾ ਹੈ।
ਇੱਥੇ ਤੱਕ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।